ਤੇ ਤੂੰ ਵੀ ਹੱਥੀਂ ਕੰਮ ਕਰ ਲਿਆ ਕਰ ਕਿ ਤੂੰ ਨਿਰਾ ਵਿਹਲਾ ਗੱਲਾਂ ਹੀ ਕਰਨ ਜੋਗਾ।
ਹਾਏ ਭੈਣ ਜੀ, ਕੀ ਹਾਲ ਚਾਲ ਭੈਣ ਜੀ?
ਵੇਖੀ ਜਾਇਆ ਕਰੇ ਮਿਸਤਰੀ ਕੀ ਕਰਦੇ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ ਸੀ।
ਤੇ ਕਿਉਂ ਵੇਖਣਾ ਨਹੀਂ ਸੀਗਾ ਹੋਰ?
ਐਵੇਂ ਦਾ ਮੂੰਹ ਬੀਬੀਆਂ ਉਦੋਂ ਬਣਾਉਂਦੀਆਂ ਜਦੋਂ ਉਹਨਾਂ ਨੂੰ ਗੋਲ ਗੱਪੇ ਤੋਂ ਬਾਅਦ ਪਾਪੜੀ ਨਾ ਮਿਲੇ। ਜਾਂ ਦੇ ਪਿੰਡੇ ਨਾਲ ਦਾ ਰੰਗ ਆ ਤੇਰੀ ਬਾਂਹ ਦਾ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਪਿੱਛੇ ਹਰਜੀਤ ਕੌਰ ਤੁਸੀਂ ਬੈਠੇ ਵੇਖ ਸਕਦੇ ਹੋ। ਇਹ ਤੁਹਾਨੂੰ ਪਤਾ ਅੱਜ ਕਾਹਦੇ ਇੱਥੇ ਬੈਠੀ ਆ? ਅੱਜ ਤਾਂ ਬੈਠੀ ਆ ਕਿਉਂਕਿ ਅੱਜ ਇਹਦੇ ਸਾਰੇ ਜਵਾਕ ਇੱਧਰ ਕੰਮ ਕਰਨ ਦੇ ਆ। ਦਸ ਅਸਲ ਦੇ ਵਿੱਚ ਗੱਲ ਪਤਾ ਕੀ ਹੋ ਗਈ ਆ ਵੀ ਰਾਜੂ ਅੱਜ ਆਇਆ ਨਹੀਂਗਾ, ਠੀਕ ਆ ਹਨਾ? ਰਾਜੂ ਅੱਜ ਆਇਆ ਨਹੀਂ, ਦਰਸ਼ਨ ਵੀਰ ਕੱਲਾ ਸੀ। ਫਿਰ ਗੱਗੂ, ਗੁਰਦੀਪ ਤੇ ਅਮਨ ਤੇ ਮਨਦੀਪ ਕਹਿੰਦੀ ਮੈਂ ਵੀ ਥੱਕ ਕੇ ਬੜਾ ਟਾਈਮ ਹੋ ਗਿਆ ਕਿਤੇ ਗੋਹੇ ਕੂੜੇ ਦਾ ਕੰਮ ਨਹੀਂ ਕੀਤਾ, ਇਸ ਲਈ ਇਹ ਵੀ ਭੈਣ ਜੀ ਨਾਲ ਆ ਕੇ ਲੱਗ ਗਏ ਆ ਤੇ ਅਸੀਂ ਵੀ ਨਾਲ ਆ ਗਏ ਫਿਰ ਇਹਨਾਂ ਦੇ ਵੇਖਣ ਕਿ ਤੜਕੇ ਤੜਕੇ ਕੀ ਮਾਹੌਲ ਹੁੰਦਾ, ਕੀ ਬਣਦਾ। ਤੇ ਇੱਧਰ ਵੇਖਿਆ ਕਿ ਸਾਡੀ ਕੰਮ ਵਾਲੀ ਕੁੜੀ ਹੁਨਰ ਤੇ ਉਹ ਪਾ ਕੇ ਮੱਝਾਂ ਨੂੰ ਜੂੜ ਤੇ ਕਹਿੰਦੇ ਲਾਈ ਜਾਂਦੀਆਂ ਮਸ਼ੀਨਾਂ। ਬਾਕੀ ਮਸ਼ੀਨਾਂ ਮਸ਼ੀਨਾਂ ਬਈ ਚੱਲ ਰਹੀਆਂ ਐਕਟਿਵ ਇਸ ਟਾਈਮ ਫੁੱਲ। ਮਾੜਾ ਤੁਹਾਨੂੰ ਅੱਗੇ ਜਾ ਕੇ ਵਿਖਾਉਣੇ ਆ। ਹਾਏ ਭੈਣ ਜੀ, ਕੀ ਹਾਲ ਚਾਲ ਭੈਣ ਜੀ? ਭੈਣ ਜੀ ਕੀ ਗੱਲ ਹੈ, ਤੁਹਾਨੂੰ ਪੱਠੇ ਨਹੀਂ ਪਾਏਗਾ ਹਲੇ ਤੱਕ ਭੈਣ ਜੀ? ਹੈਂ ਭੈਣ ਜੀ, ਤੁਸੀਂ ਭੁੱਖੇ ਖੜੇ ਆ ਹਲੇ? ਕੀ ਕਹਿ ਦਈਏ, ਹਲੇ ਭੁੱਖੇ ਆ, ਇਹਨਾਂ ਨੂੰ ਹਲੇ ਰੋਟੀ ਨਹੀਂ ਮਿਲੀ। ਆ ਆ ਪਿੱਦੀ ਭੈਣ ਜੀ ਵੇਖ ਲਓ, ਪਿੱਦੀ ਭੈਣ ਜੀ। ਓਏ ਇਹ ਪਿੱਦੀ ਭੈਣ ਜੀ। ਲਿਆਓ ਤੁਹਾਨੂੰ ਥੋੜੇ ਥੋੜੇ ਭੈਣ ਜੀ ਦੇ ਰਿਸ਼ਤੇਦਾਰ ਵੀ ਮਿਲਾਏ ਜਾਣਗੇ। ਗੱਗੂ, ਆ ਗਾਂ ਦਾ ਨਾਂ ਕੀ ਜਿਹਦਾ ਇੱਕ ਸਿੰਗ ਥੱਲੇ ਤੇ ਇੱਕ ਉੱਤੇ? ਦਾਤੀ ਸਿੰਘਾ ਕਹਿੰਦੇ ਇਹਨੂੰ। ਲਓ ਵੀ ਸਾਡੀ ਮਿਨੀ ਮੱਝ, ਇਹਨੂੰ ਕਹਿੰਦੇ ਜਿਨ੍ਹਾਂ ਦੇ ਮੱਝਾਂ ਦੇ ਭਾਈ ਐ ਦੋ ਸਿੰਗ ਦੋਵੇਂ ਥੱਲੇ ਨੂੰ ਹੋਣ। ਇਹਦਾ ਹੁਣ ਇਹ ਦਾਤੀ ਸਿੰਗੀ ਆ ਇਹਦਾ, ਕਿਉਂਕਿ ਇੱਕ ਸਿੰਗ ਦਾਤੀ ਵਾਂਗੂ ਆ, ਤਾਂ ਇਹਨੂੰ ਦਾਤੀ ਸਿੰਘਾ ਹੀ ਕਹਿੰਦਾ। ਨਹੀਂ ਤੇ ਅਸਲ ਦੇ ਵਿੱਚ ਇਹ ਮੀਣੀਆਂ ਮੱਝਾਂ ਹੁੰਦੀਆਂ। ਤੇ ਜੇ ਤੁਸੀਂ ਕਦੇ ਘੋਨੀ ਮੱਝ ਨਹੀਂ ਵੇਖੀ ਤੇ ਫਿਰ ਆਹ ਮੱਝ ਵੇਖ ਸਕਦੇ ਆ ਤੁਸੀਂ। ਓਏ ਉਹ ਵੇਖੋ, ਇਹਦੀ ਟਿੰਡ ਦੇ ਉੱਤੇ ਇਹਦੇ ਸਿਰ ਨਿੱਕੇ ਹੁੰਦੇ ਹੀ ਲਾਤੇ ਸੀ। ਤੇ ਜੇ ਕੋਈ ਗੁੱਸੇ ਵਾਲੀ ਮੱਝ ਵੇਖਣੀ ਆ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਮੂੰਹ ਵੇਖੋ ਇਹਨੇ ਕਿਵੇਂ ਫਲਾਇਆ। ਐਵੇਂ ਦਾ ਮੂੰਹ ਬੀਬੀਆਂ ਉਦੋਂ ਬਣਾਉਂਦੀਆਂ ਜਦੋਂ ਉਹਨਾਂ ਨੂੰ ਗੋਲ ਗੱਪੇ ਤੋਂ ਬਾਅਦ ਪਾਪੜੀ ਨਾ ਮਿਲੇ। ਹੈਂ। ਭੈਣ ਜੀ ਮੇਰੇ ਅੱਗੇ ਦਹਿਸ਼ਤ ਨਹੀਂ ਮਾਰਨੀ ਦੋਵਾਂ ਜਾਣੀਆਂ ਨੇ, ਠੀਕ ਹੈ ਨਾ? ਬਦਤਮੀਜ਼ ਔਰਤਾਂ ਹੂੰ। ਲੱਥੇ ਖਾ ਕੇ ਜਾਊਗੀਆਂ। ਇਹਨੇ ਕਿਹੜੀ ਭਲਾ ਚਿੰਗਮ ਮੂੰਹ ਚ ਪਾਈ ਹੋਵੇ ਜੋ ਸਾਰਾ ਦਿਨ ਚਬਾਤੀ ਰਹਤੀ ਹੈ, ਹੈ ਨਾ? ਉਹ ਬੱਲੇ ਬੱਲੇ ਬੱਲੇ, ਆ ਛੜੇ ਭੋਲੇ ਭੋਲੇ ਵੇਖ ਲਓ। ਆ ਭੈਣ ਜੀ ਵੇਖ ਸਕਦੇ ਆ ਤੁਸੀਂ, ਡੰਡਾ ਲੈ ਕੇ ਬਿਰਾਜਮਾਨ ਮੱਝਾਂ ਦੇ ਵਿਚਾਲੇ ਆ। ਥੱਲੇ ਇੱਕ ਭੈਣ ਜੀ ਬੈਠੇ ਹੋਏ ਆ, ਮਾੜਾ ਜਿਹਾ ਧਾਰਾਂ ਕੱਢਣ ਦੇ ਆ। ਦਰਸ਼ਨ ਭਾਜੀ ਵੀ ਧਾਰਾਂ ਕੱਢਣ ਦੇ ਆ ਤੇ ਉਧਰ ਮਸ਼ੀਨਾਂ ਚੱਲਣ ਦਈਆਂ ਬੜੇ ਟਾਈਮ ਦੀਆਂ।
ਸਾਡੀਆਂ ਦੂਜੀਆਂ ਮਸ਼ੀਨਾਂ ਨਹੀਂ ਚੱਲਣੀਆਂ, ਮੱਝਾਂ ਚਵਾ ਲਓ ਬਸ।
ਓ
ਨਹੀਂ ਕਿਹਾ ਉਹਨਾਂ ਨੇ।
ਕਿਹਾ ਉਹਨੇ ਮੈਨੂੰ, ਪੁੱਛ ਲਾ।
ਕਦੋਂ ਕਿਹਾ ਉਹਨੇ?
ਲੈ, ਇਹਦੇ ਜੀ ਗੱਲ ਮੱਝਾਂ ਚੋਈਆਂ ਚੱਲੀਆਂ।
ਉਹ ਕਹਿੰਦੀ ਮੇਰੀਆਂ ਬਾਹਾਂ ਦੁਖਣ ਲੱਗ ਜਾਣੀਆਂ।
ਐਵੇਂ ਦੁਖਣ ਲੱਗ ਪੈਣੀ।
ਨਹੀਂ, ਉਹ ਪਹਿਲਾਂ ਵਾਲਾ ਜ਼ੋਰ ਹੈ ਨਹੀਂਗਾ। ਮੈਂ ਮੱਝ ਚੋਈ, ਕਹਿੰਦੀ ਕਰੜੀ ਆ ਤੇ ਮੈਨੂੰ ਭੋਲੀ ਲੱਗੀ ਉਹ, ਇਹਨੂੰ ਬਾਹਲੀ ਕਰੜੀ ਲੱਗੀ।
ਹਾਂ, ਮੈਨੂੰ ਤਾਂ ਆਪ ਭਰਾਵਾ ਮੇਰੀਆਂ ਤਾਂ ਉਂਗਲਾਂ ਐਂ ਖੜ ਗਈਆਂ ਜਦੋਂ ਮੈਂ ਮੱਝ ਚੋਈ।
ਨਹੀਂ, ਐਕਸਰਸਾਈਜ਼ ਬਹੁਤ ਤਗੜੀ ਹੁੰਦੀ ਆ ਵੇਲਾ।
ਇੰਨਾ ਔਖਾ ਚੋਣਾ ਬਹੁਤ ਸਹੀ ਗੱਲ ਆ, ਸ਼ੁਰੂ ਤੋਂ ਚੋਂਦੇ ਸੀ ਤਾਂ ਵਧੀਆ ਸੀ ਸਰੀਰ, ਜਾਨ ਬਣਦੀ ਮੱਝਾਂ ਨਾਲ।
ਬਹੁਤ ਹੀ ਗੱਗੂ ਮੱਝਾਂ ਦੇ ਬਾਂਹ, ਮੱਝਾਂ ਦੇ ਪਿੰਡੇ ਨਾਲ ਦਾ ਰੰਗ ਆ ਤੇਰੀ ਬਾਂਹ ਦਾ, ਹਨਾ?
ਮਸਲ ਐਕਟੀਵਿਟੀ ਐਕਸਰਸਾਈਜ਼ ਬਣਦੀ ਹੁਣ ਤੇ
ਯੈਸ, ਬੜੇ ਬੜੇ ਮਸਲ ਤੇਰੇ ਐਕਟੀਵੇਟ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕੀ ਕਹਿਣਾ ਵਾ?
ਹੈਂ, ਤੁਸੀਂ ਵਿਹਲੇ ਬੈਠੇ ਆ ਹੈਂ?
ਕੰਮ ਵਾਲੇ ਕੋਈ ਆਏ ਨਹੀਂ ਗੇ, ਉਹਨੂੰ ਤੈਨੂੰ ਇੱਕ ਨੂੰ ਉਠਾਇਆ, ਉਹ ਵੀ ਨਹੀਂ ਉੱਠ ਕੇ ਆਇਆ, ਦੂਜਾ ਬੁਖਾਰ ਚੜਾ ਕੇ ਬੈਠਾ ਆ, ਤੇ ਹੁਣ ਕੱਲਾ ਇੱਕ ਜਣਾ ਕੱਲਾ ਕੀ ਕਰੇ? ਤੇ ਤੂੰ ਵੀ ਹੱਥੀਂ ਕੰਮ ਕਰ ਲਿਆ ਕਰ ਕਿ ਤੂੰ ਨਿਰਾ ਵਿਹਲਾ ਗੱਲਾਂ ਹੀ ਕਰਨ ਜੋਗਾ ਵਾ।
ਠੰਡਾ ਪਾਣੀ। ਮੰਮੀ, ਹੱਥੀ ਕੰਮ ਕੀਤਿਆਂ ਦਾ ਹੀ ਤਾਂ ਸਵਾਦ ਆ। ਆਹ ਵੇਖ, ਹੁਣ ਹੱਥੀ ਮੈਂ ਆਪਦੀਆਂ ਗੱਡੀਆਂ ਸਾਰੀਆਂ ਉਧਰ ਚੱਕ ਕੇ ਲਾ ਕੇ ਆਉਣੀਆਂ। ਆਹ ਵੇਖ ਕਿੰਨਾ ਖਲਾਰਾ ਪਿਆ ਖੜਾ, ਟਰੈਕਟਰ ਬਾਹਰ ਕੱਢਣੇ ਆ, ਕਿਉਂਕਿ ਮਿਸਤਰੀਆਂ ਮਿਸਤਰੀਆਂ ਦਾ ਕੰਮ ਖੜ ਗਿਆ ਮੰਮੀ ਅਸਲ ਦੇ ਵਿੱਚ।
ਅੱਛਾ, ਗ- ਗੱਡੀਆਂ ਦਾ ਕੀ ਉੱਥੇ ਪਹਾੜ ਹੁੰਦਾ ਵਾ ਵੀ ਗੱਡੀ ਚੁੱਕੀ ਦੀ ਇੱਧਰ ਨੂੰ ਕਰ ਦਿੱਤੀ ਤੇ ਚੁੱਕੀ ਦੀ ਇੱਧਰ ਨੂੰ ਕਰ ਦਿੱਤੀ।
ਵੇਖ, ਰਾਤ ਸਾਰਾ ਤਾਂ ਭਰਿਆ ਪਿਆ ਥਾਂ। ਉਹਨਾਂ ਨੇ ਸੀਮਟ ਮਿਰਚਾਂ ਕਿੱਥੇ ਬਣਾਉਣੀਆਂ?
ਤੇ ਫਿਰ ਤੁਹਾਨੂੰ ਵੀ ਪਤਾ ਸੀ ਵੀ ਸਾਈਡ ਤੇ ਕਰ ਕਰ ਲਾਉਂਦੇ।
ਸੀਮਟ ਮਿਰਚਾਂ ਕਹੀ ਜਾਂਦਾ, ਸੀਮਟ ਮਸਾਲਾ ਕਿੱਥੇ ਬਣਾਉਣਾ?
ਮਿਰਚਾਂ ਬਣਾ ਲਾ ਜਾ ਕੇ।
ਨਹੀਂ, ਸੀਮਟ ਮਸਾਲਾ ਕਿੱਥੇ ਬਣਾਉਣਾ?
ਆਹੋ,
ਮਿਰਚੀ ਤੋਂ ਆਪ ਲਗਾਤੀ ਹੋ,
ਜੇ ਕੰਮ ਕਰਦਾ ਹੋਵੇ ਤਾਂ ਤੈਨੂੰ ਪਤਾ ਹੋਵੇ ਕੀ ਚੀਜ਼ ਕੀ ਬਣਾਈ ਦੀ ਤੇ ਕੀ ਨਹੀਂ ਬਣਾਈ ਦੀ।
ਐਸੇ ਨਹੀਂ ਬਣਾਈ ਜਾਂਦੀ, ਬਣਾਈ ਜਾਂਦੀ।
ਆਹੋ।
ਲੈ ਮੈਂ ਮਾੜਾ ਜਿਹਾ ਵਿਖਾ ਕੇ ਮੈਂ ਭਰਤੀ ਦਾ ਕਿੰਨਾ ਕੰਮ ਹੋ ਗਿਆ। ਬਾਈ ਕਿਤੇ ਲੋੜ ਪੈ ਜੇ, ਕੋਈ ਕੰਮ ਹੋਵੇ ਭਰਤੀ ਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ, ਚਾਰ ਪਾਉਣਾ ਹੋਵੇ, ਤੂੜੀ ਪਾਉਣੀ ਹੋਵੇ, ਇੱਕੋ ਹੀ ਬੰਦਾ ਕਾਮਯਾਬ। ਕਿਉਂ ਵੇਖ ਲਾ, ਆਪੇ ਹੀ ਰੈਂਪ ਰੂੰਪ ਜਿਹਾ ਬਣਾ ਕੇ ਤਿਆਰ ਕਰਕੇ ਤੇ ਜਾਂਦੀ ਕਿ ਨਹੀਂ ਵੱਡੀ ਆ ਟੌਰ ਨਾਲ ਭੱਜੀ ਟਰਾਲੀ ਹੈ। ਉਹ ਵੇਲਾ ਚੱਕ ਦੇਣ ਲੱਗੇ ਚੋਬਰ, ਉਧਰ ਚੋਬਰ ਉੱਤੇ ਵੀ ਲੱਗੇ ਹੋਏ ਆ ਹਲੇ, ਤੁਹਾਨੂੰ ਜ਼ੂਮ ਕਰਕੇ ਵਿਖਾ ਦਈਏ, ਉਹ ਤੋੜਾ ਤੜਾਈ ਤੇ ਲੱਗੇ ਹੋਏ ਹੈ। ਮੰਗੇ ਮੈਂ ਠੇਕੇਦਾਰ ਕਹਿੰਦਾ ਮਗਰ ਨੂੰ ਧੱਕ ਦੇਣੀ ਸੀ, ਮੈਂ ਕਿਹਾ ਉਹਨੇ ਤਾਂ ਤੁਹਾਨੂੰ ਇਸ ਲੈਵਲ ਦੀ ਪੱਧਰੀ ਕਰਕੇ ਦੇਣੀ, ਗਰਮਾਲਾ ਮਾਰਨ ਦੀ ਲੋੜ ਨਹੀਂ ਪੈਣੀ ਫਰਸ਼ ਤੇ। ਆਹੋ, ਸਿੱਧੀ ਢਲਾਂ ਢਲੂਣ ਕੱਢ ਕੇ ਹੀ ਦੇ ਦੇਣੀ ਉਹਨੇ ਵੀ ਆਹ ਚੱਕੋ। ਕੰਪਿਊਟਰ ਕਿਰਾਇਆ ਕਿੱਥੋਂ ਲਵਾਇਆ ਤੁਸੀਂ? ਲੈਵਲ ਬਹੁਤ ਵਧੀਆ ਕੱਢਦੇ। ਕਿਉਂ ਇਹ ਆਓ ਚੱਕ ਚੱਲ ਵੀ। ਉਹ ਵੇਖੀ, ਇਹ ਕੰਧ ਹੀ ਨਾ ਧੱਕੀ ਜਾਏ ਭਾਊ, ਕੰਧ ਤੇ ਖੜਾ ਮੈਂ ਆਵੇ। ਮਾੜੀ ਬਈ ਚਾਰ ਤਿੰਨ ਕੀ ਚੁੱਚੀ ਰੱਖੋ ਕੰਧ ਨੂੰ। ਉਹ ਵਾਕੇ ਭੁੰਜੇ ਹੀ ਬੈਠਾ ਭਰਾਵਾ ਉੱਚ, ਉਹ ਉੱਤੇ ਕਾਹਦਾ ਬੈਠਾ ਉੱਥੇ? ਬਸ ਆ ਸਪੀਡ ਨਾਲ ਤਾਂ ਬਈ ਆਪਾਂ ਮੇਰੇ ਹਿਸਾਬ ਨਾਲ ਗੱਗੂ ਜ਼ਿਆਦਾ ਨਹੀਂ ਤੇ ਕੱਲ ਤੱਕ ਆਪਾਂ ਭਰਤੀ ਕੰਪਲੀਟ ਕਰ ਜਾਂਗੇ ਆਪਦੀ।
ਆ ਕੇ ਕਾਕੇ ਹੋਣੀ ਵੀ।
ਨਾਲ ਹੀ ਐ ਪੱਧਰੀ ਵੀ ਕਰ ਦਈਦੀ ਆ।
ਬਾਈ ਚਾਰ ਚਾਰ ਇੰਚ ਉੱਚੀ ਪਵਾ ਦਈਏ, ਆਪੇ ਇਹਨਾਂ ਦੇ ਹਿਸਾਬ ਨਾਲ ਲੱਭ ਲੈਣਗੇ ਕੰਧਾਂ ਨੂੰ ਵੀ ਇੱਥੇ ਵੀ ਕੰਧ ਹੈਗੀ, ਇੱਥੇ ਵੀ ਹੈਗੀ। ਮੈਂ ਕਿਹਾ ਚਾਰ ਚਾਰ ਇੰਚ ਉੱਚੀ ਹੋਈ ਪਾ ਦਿੰਨੇ ਕੰਧ ਨਾ ਵੀ, ਬਾਅਦ ਚ ਤੁਸੀਂ ਲੱਭ ਲਿਓ ਕੰਧਾਂ ਆਪਦੀਆਂ ਕਿੱਥੇ ਕਿੱਥੇ ਆ। ਕੋਈ ਨਹੀਂ ਕੱਢ ਲਾਂਗੇ ਫਿਰ।
ਆਪਾਂ ਸਹੀ ਡੇਢ ਫਰਸ਼ ਲਈ ਵੀ
ਅਸਲ 'ਚ ਨਾ ਪਤਾ ਮੈਂ ਤੁਹਾਨੂੰ ਕੀ ਦੱਸਦਾ, ਇਹਦੇ ਨਾਲ ਪਰਲੇ ਬੰਨੇ ਨਹੀਂ ਪੈਣੀ ਮਿੱਟੀ, ਘੱਟ ਪਊਗੀ। ਹਾਂ ਜਿਹੜੀ ਆਪਾਂ ਫਿਰ ਜਵੱਧ ਪਾਵਾਂਗੇ ਇਹ ਉਧਰ ਹੀ ਸਾਰੇ ਖਰਚ ਖੁਰਚ ਸੱਟਾਂਗੇ। ਓ ਮਾਈ ਗॉड, ਮਿੱਟੀ ਉੱਤੇ ਸੱਟ ਦਿੱਤੀ ਗਈ ਮੇਰੇ। ਓ ਮਾਈ ਗॉड। ਵਾਹ ਜੀ ਵਾਹ, ਪਾਣੀ ਪੀਵਾਂਗੇ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਪਾਣੀ ਪਿਆ ਦਿਓ ਸਾਨੂੰ। ਉਹ ਕਾਕੇ ਮੇਰੇ ਵੀਰ ਨੇ ਸੋਚਿਆ ਮੇਰਾ।
ਐਪਰੀਸ਼ੀਏਟ ਕੀਤਾ ਮੈਂ ਤੈਨੂੰ।
ਹੂੰ ਵਾਹ ਜੀ ਵਾਹ,
ਜਾਂਦੇ ਜਾਂਦੇ ਆਓ ਜਾਂਦੇ ਜਾਂਦੇ।
ਆਓ ਜਾਂਦਾ ਹੀ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਵੀ ਜਿੰਨੀ ਵੀ ਮਗਰ ਆਉਂਦੀ ਆਵੇ ਬਲੇ ਸਲਿੱਪ ਨਹੀਂ ਮਾਰਨੀ, ਤੇ ਬਾਕੀ ਮੈਂ ਕਿਹਾ ਸਾਡੀ ਬਾਦੀ ਗੱਲ ਨਹੀਂ ਸੁਣਨੀ, ਅਸੀਂ ਐਵੇਂ ਖੜਿਆਂ ਨੇ ਬੋਲੀ ਜਾਣਾ ਕੋ ਨਾ ਕੋ, ਦੱਸੀ ਜਾਣਾ ਕੋ ਨਾ ਕੋ, ਆਵੇ ਆ ਜਾਂਦਾ ਹੀ।
ਜਾ ਉੱਧਰ ਚੱਲ ਜਾਓ, ਜਾ ਕੇ ਕੱਢ ਲਾ। ਇੱਧਰ ਹੋ ਜਾ ਕਿਤੇ ਨਾਲ ਤੈਨੂੰ ਨਾ ਲੈ ਜਾਓ।
ਹੈਂ ਤੂੰ ਬਚ ਕੇ ਰਹਿ, ਮੇਰਾ ਤਾਂ ਪਤਾ ਲੱਗ ਜਾਣਾ ਜਾਂਦੇ ਦਾ, ਤੇਰਾ ਪਤਾ ਵੀ ਨਹੀਂ ਲੱਗਣਾ ਤੇ ਮਾਝੀ ਰਲ ਜਾਣਾ ਤੂੰ। ਹੈਂ ਓਏ ਮੰਗੇ ਇਹਨੂੰ ਕਹਿ, ਮੇਰਾ ਤਾਂ ਮੈਂ ਕਿਹਾ ਪਤਾ ਲੱਗ ਜਾਣਾ ਜਾਂਦੇ ਦਾ, ਤੇਰਾ ਪਤਾ ਵੀ ਨਹੀਂ ਲੱਗਣਾ, ਤੇ ਮਾਝੀ ਰਲਿਆ ਫਿਰਨਾ ਇਹਨੇ।
ਉੱਤੇ ਨੱਪਿਆ ਜਾਵੇ।
ਵਾਹ ਜੀ ਬੜੀ ਹੌਲੀ ਬਾਅਦ ਚ ਸਾਡੇ ਕੋਲ ਗਲਤੀ ਹੋ ਗਈ ਐ।
ਰੀਟਾ ਤੀਟਾ ਦੀ
ਆਓ ਜਾਂਦੀ ਆਓ ਜਾਂਦੀ ਏ ਆਓ ਜਾਂਦੀ, ਚੱਲ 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 ਚੱਲ। ਓਏ ਜ਼ਮੀਨ ਵੇਖ ਲੋ ਇੰਨੀ ਪੱਕੀ ਹੋ ਗਈ ਆ, ਟਾਇਰ ਘਾਹ ਦੇ ਮਿੱਟੀ ਨਹੀਂ ਪਟੀਂਦੀ ਥੱਲੋਂ। ਆਓ ਜਾਂਦੀ ਵਾਹ, ਇੱਥੇ ਹੀ ਚੱਕਣੀ ਪੈਣੀ ਵੀਰ, ਸਿਰੇ ਦਾ ਲੱਗ ਹੀ, ਹੋਰ ਕੀ ਚਾਹੀਦਾ। ਉਹ ਵੇਖ ਲੈ ਟਾਇਰ ਸਲਿੱਪ ਮਾਰਦੇ, ਮਿੱਟੀ ਪਟੀਂਦੀ ਨਹੀਂ, ਮਗੋਂ ਮਿੱਟੀ ਛਲੀਂਦੀ ਆ। ਭਾਈ ਹੋਣਾ ਨੇ ਭਾਈ ਹੋਣਾ ਨੇ ਹੌਲੀ ਜੇ ਕਰਕੇ ਆ ਵੀ ਤੋੜਦੀ ਆ
ਆ ਵੀ ਨਾਲ ਲਾਦੀ ਆ, ਤਰੇੜ ਆ ਗਈ ਆ। ਫੁੱਟਬਾਲਾ ਓਕੇ ਆ ਕੰਮ ਠੀਕ ਆ।
ਸਾਰੀ, ਹੋਏ ਲੱਗੀ ਹੋਣੀ ਬਾਈ ਬੂਈ ਜੀ।
ਨਹੀਂ, ਉਹ ਕਹਿੰਦੇ ਪੁਰਾਣੀ ਕੰਧ ਵਾਹ ਵਾਹ, ਨਵੀਂ ਕਰ ਦਿੰਦੇ ਸ਼ੁਰੂ।
ਹਾਂ ਕਰਨੀਆਂ ਹੀ ਆ, ਨਵੀਂ ਕਰਨੀ ਪੈਣੀ ਸਾਰੀਆਂ ਕੰਧਾਂ।
ਜੀ। ਇੰਨੀ ਕੁ ਉੱਚੀ ਭਰਤੀ ਪੈ ਗਈ ਆ। ਮੰਨੀ ਮੰਨੀ ਹੈਗੀ ਆ ਪੰਜ ਕ
ਜੀ ਕਰ ਚੜਦੀ ਆਉਂਦੀ ਕਿ ਨਹੀਂ?
ਮੈਂ ਪੰਜ ਫੁੱਟ ਦੋ ਇੰਚ।
ਤੇ ਮੰਨੀ ਜਿੱਡੀ ਨੇ ਭਰਤੀ ਪੈ ਗਈ ਆ। ਉਹ ਚੱਕ, ਉਹ ਜਾਂਦੀ ਆ, ਉਹ ਜਾਂਦੀ ਹਰਜੀਤੀ।
ਮੰਮੀ ਊਂ ਭਲਾ ਡਿੱਗ ਪਵੇ, ਗੋਡਾ ਗੂਡਾ ਉਹਦਾ ਮੁੜ ਜਾਵੇ ਭਲਾ, ਮਸਾਂ ਹੀ ਗੋਡੇ ਚੱਲਣ ਲੱਗੇ ਆ ਤੇ ਤੁਸੀਂ ਉਹਦਾ ਉਹੀ ਕੰਮ ਕਰ ਦੇਣਾ।
ਨਹੀਂ, ਇੱਥੋਂ ਆਪਾਂ ਵਧੀਆ ਬਣਾ ਦੇਣਾ, ਟੈਨਸ਼ਨ ਨਾ ਲੈ। ਲਓ ਜੀ, ਭਰਤੀ ਪੈ ਗਈ ਇੱਥੇ, ਟਰੈਕਟਰ ਆਪਣੇ ਵਾਲਾ ਖੜਾ।
ਆ ਮੈਨੂੰ ਤਾਂ ਪਤਾ ਕਿਹੜੀ ਫੀਲਿੰਗ ਆਉਂਦੀ ਪਈ ਆ ਕਿ ਵੇਖੀ ਆਪਾਂ ਇਹਨਾਂ ਦੇ ਕੋਠਿਆਂ ਦੇ ਉੱਪਰ ਹੀ ਚੜਨ ਵਾਲੇ ਹੋ ਗਏ।
ਹੂੰ ਚਾਚੇ ਦਾ ਕੋਠਾ, ਮਤਲਬ ਜਿਹੜਾ ਚਾਚੇ ਦੀ ਕੋਠੇ ਦੀ ਛੱਤ ਹਵੇਲੀ ਦੀ ਉਹ, ਮਤਲਬ ਮੋਟੇ ਇਧਰ ਆਈ, ਹੱਥ ਲਾ ਕੇ ਵਿਖਾਈ ਇਧਰੋਂ, ਲੱਗਦਾ ਕਿ ਨਹੀਂ?
ਜੰਪ ਲੈ ਕੇ ਹਾਂ ਹਾਂ, ਮੋਟਾ ਦਾ ਤਾਂ ਬੜਾ ਆਰਾਮ ਨਾਲ ਲੱਗਣਾ ਤੇ
ਲੱਗ ਹੀ ਜਾਣਾ ਵਾ।
ਵੇਖਦੇ ਆ।
ਆਹ ਦਰਵਾਜ਼ਾ ਵਿੱਚ ਹੀ ਰਹੂਗਾ।
ਇਹ ਵੇਲੇ ਗੜਤਾ ਦਰਵਾਜ਼ਾ ਮੰਮੀ।
ਹੋ ਵੇਖੀ, ਦਰਵਾਜ਼ਾ ਵਿੱਚ ਹੀ ਕੱਢਤਾ।
ਇਹ ਇੰਨੇ ਕਢਾਇਆ ਆ ਜਿਹੜਾ ਸਿਆਣਾ।
ਹੱਥ ਲਾਈ ਤਾਂ
ਮੈਂ ਕੱਲ ਮਿਸਤਰੀ ਨੂੰ ਕਿਹਾ ਵੀ ਤੂੰ ਜਾ ਪਹਿਲਾਂ ਬੂਹੇ ਕੰਧ ਕਰ ਲਾ, ਫੇਰ ਮਿੱਟੀ ਪਾਈ, ਤੇ ਇਹ ਆਂਦਾ ਨਹੀਂ, ਤੂੰ ਐਂ ਪਾ ਦੇ।
ਤੂੰ ਮੁੜ ਕੇ ਖੋਲ ਕੇ ਇੱਧਰ ਦੀ ਵੇਖੀ ਜਾਏਗਾ ਨੇ ਮਿਸਤਰੀ ਕੀ ਕਰਦੇ, ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ ਸੀ।
ਮੈਂ ਕਿਹਾ ਹੁਣ ਮੈਂ ਕਿਹਾ ਆਪਣਾ ਘਰ ਬਣ ਜਾਣਾ ਨਾ, ਤੇ ਜਿੰਨਾ ਟਾਈਮ ਰਹਿੰਦੇ ਟਾਈਮ ਤਾਈਂ ਲੋਕਾਂ ਨੇ ਆਣ ਕੇ ਪੁੱਛਿਆ ਕਰਨਾ ਗੇਟ ਦਾ ਰਾਜ ਕੀ ਆ।
ਤੇ ਕਿਉਂ ਵੇਖਣਾ ਨਹੀਂ ਸੀਗਾ ਹੋਰ?
ਇਹ ਪਟਾ ਮਾਰਨਾ।
ਹਾਂ
ਇਹ ਅੱਧਾ ਅੰਦਰ ਕਾਹਦੋਂ ਆਏ?
ਕੱਲ ਇੱਕ ਬੰਦਾ ਆਇਆ, ਕਹਿੰਦਾ ਪੰਜ ਕੁ ਮਰਲਿਆਂ ਚ ਆ, ਤੇ ਜਦੋਂ ਮਿਹਨਤੀ ਕੀਤੀ ਕਹਿੰਦਾ ਇੱਕ ਕਨਾਲ ਤੇ ਵੀ ਉੱਤੇ ਟੱਪ ਗਿਆ। ਤਾਂ ਘਰ ਜਿਹੜੀ ਵੀ ਕੱਲਾ ਘਰ ਘਰ ਹੀ ਜਿਹੜਾ ਵਲਿਆ ਜਾਣਾ ਵਾ।
ਵੇ ਉਹੀ ਐਡਾ ਸ਼ੌਕ ਤਾਂ ਮੈਨੂੰ ਲੱਗ ਗਿਆ।
ਮੈਂ ਕਿਹਾ ਐਂ ਤਾਂ ਇਹ ਪੂਰੇ ਇੱਕ ਕਿੱਲੇ ਚ ਆ।
ਹਾਂ, ਮੈਂ ਤਾਂ ਆਪ ਹੈਰਾਨ ਰਹਿ ਗਈ।
ਐ ਤਾਂ ਆਪਣਾ ਡੇਢ ਕਿੱਲੇ ਤੋਂ ਥਾਂ ਉੱਤੇ ਬਣਦਾ ਸਾਰਾ ਘਰ ਦਾ।
ਓ ਉਧਰ ਤਾਂ ਹੀ ਆ।
ਹਾਂ,
ਹਾਂ ਲਓ ਜੀ, ਨੀਆਂ ਮੈਂ ਤੁਹਾਨੂੰ ਦੱਸਦਾ ਕਿੰਨੀਆਂ ਡੂੰਘੀਆਂ ਅਸਲ ਚ।
ਆਹ ਕੁਰਸੀ ਲੈ ਆ ਫੜ ਕੇ ਉਧਰੋਂ।
ਆਹ ਵਾ ਜੀ ਮੋਟੇ, ਜਾਏਗਾ ਨਹੀਂ ਥੱਲੇ ਮੜਾ ਜਾ, ਜਾਏਗਾ ਐਂ ਦੀ ਥੱਲੇ
ਚੱਲਦੀ ਪਈ ਅੱਜ ਮਾੜੀ ਮਾੜੀ ਹੈ। ਗੱਗੂ ਜਾਣ ਨੂੰ ਤਾਂ ਕੋਈ ਚੱਕਰ ਨਹੀਂ ਗਾ, ਮੈਂ ਜਾ ਤਾਂ ਵੜਦਾ, ਪਰ ਬਾਅਦ ਚ ਉੱਤੇ ਨਹੀਂ ਆਇਆ ਜਾਣਾ।
ਆਉਂਦੀ ਉੱਤੇ ਆ ਜੀ, ਉਧਰ ਦੀ ਉਧਰ ਦੀ ਆ ਜਾਣਾ।
ਹਾਂ,
ਉਹ ਵੇ ਤੜੀ ਬਣੀ ਹੋਈ, ਜਾ ਖਾਂ ਵੀਰ ਬਣਿਆ।
ਚੱਲ ਵੇਖਦਾ ਮੈਂ ਟਰਾਈ ਕਰਕੇ।
ਮੈਂ ਦੱਸਦਾ ਕਿੰਨੀਆਂ ਡੂੰਘੀਆਂ ਨੀਆਂ ਮੰਨੀ, ਤੂੰ ਤਾਂ ਵਿੱਚ ਪੂਰੀ ਪੂਰੀ ਗੱਡੀ ਜਾਏਂਗੀ। ਮੋਟਾ ਛੇ ਫੁੱਟ ਦੇ ਨੇੜੇ ਆ।
ਮੈਂ ਤਾਂ ਪੂਰੇ ਤੇ ਮੋਟਾ ਡਿੱਗ ਡੁੱਗ ਨਾ।
ਉੱਤੋਂ ਪਸੀਜਨ ਪਸੀਜਨ ਆ ਜਿਹੜੀ ਰਹੀ ਆ, ਵੇਖੋ ਉੱਤੋਂ ਆ ਇੰਨਾ ਟੁੱਟਿਆ ਆ, ਹੱਥ ਲੋ ਕੰਧ ਕਰਤੀ ਆ। ਆ ਵੀ ਇੰਨਾ ਹੀ ਟੁੱਟਣ ਵਾਲਾ ਰਹਿ ਗਿਆ ਤੇ ਬਸ ਫਿਰ ਓਕੇ ਆ। ਕਮੈਂਟ ਕਰਕੇ ਦੱਸੋ ਪਿੱਲਰ ਕਿੰਨੇ ਆ, ਮੈਂ ਇਦਾਂ ਗਿਣਤੀ ਮਰਾ ਦੇਣਾ। ਲਓ ਜੀ, ਬਾਕੀ ਮੈਂ ਨੈਕਸਟ ਵਲੌਗ 'ਚ ਲਿਆ ਕੇ ਆਊਂ ਕਲਿੱਪਸ। ਤੇ ਆਹ ਹੁਣ ਸੀਗਾ ਸਾਡਾ, ਉਧਰੋਂ ਵੀ ਉਹ ਉਹ ਕੋਠਾ ਵੀ ਟੁੱਟ ਗਿਆ, ਨਹੀਂ ਅੱਧਾ ਟੁੱਟਿਆ, ਉਹਦੇ ਕੰਧ ਕਰਤੀ ਤੇ ਉਹ ਵੀ ਕੰਧ ਦਾ ਨੁਕਸ ਤੁਹਾਨੂੰ ਮੈਂ ਦੱਸਾਂਗਾ ਜਾ ਕੇ, ਤੁਸੀਂ ਵੀ ਕਹਿਣਾ ਵਾਹ ਜੀ ਵਾਹ, ਸਿਰਾ ਹੀ ਕਰਾਇਆ ਵਾ ਗੁਰਸ਼ਰਨ ਸਿਆਂ।
ਹੁਣ ਕੋ ਟੋਆ ਕੱਢ ਕੇ ਤੇ ਨਾ
ਤੂੰ ਮੋਟੇ ਦੀ ਐਕਸਰਸਾਈਜ਼ ਨਾ ਕਰਾਈ ਜਾ, ਮੈਨੂੰ ਡਰ ਲੱਗਦਾ ਮੋਟਾ ਨਾ ਡਿੱਗ ਪਵੇ।
ਮੰਮੀ ਨਾ ਡਿੱਗ ਜੇ, ਤੇ ਪਿੱਛੇ ਖੜੋ, ਐਵੇਂ ਡਿੱਗ ਨਾ ਪਏ ਦੋਵੇਂ ਯਾਰ।
ਇੱਥੇ ਨੀ ਜਾਣੀ ਆ ਜਿੱਥੇ ਤੇ ਆਪਾਂ ਖੜੀਆਂ।
ਆਹ ਨਹੀਂ ਆ ਇੱਥੋਂ ਇੱਕ ਨੀ।
ਇਹ ਕਾਹਦੀ ਨਹੀਂ ਆ?
ਉਹ ਵੀ ਨੀ ਆ।
ਇਹ ਉਹ ਜਿਹੜਾ ਆਪਣਾ ਗੱਡੀਆਂ ਖਲਾਉਣ ਨੂੰ ਉੱਥੇ ਉਹ ਬਣੂਗਾ ਨਾ,
ਆ ਪਿੱਲਰ ਜਿਹੜਾ ਆਉਂਦਾ ਉੱਥੋਂ ਤੱਕ ਜਾਣਾ ਵਾ।
ਉਹ ਵੇ ਉਧਰੋਂ ਵੀ ਢਾਤਾ ਸਾਰਾ। ਆਲੇ ਮੋਟਾ ਆ ਗਿਆ ਜੀ,
ਬਲਕਰਨ, ਇੱਥੋਂ ਮੈਂ ਤੈਨੂੰ ਖਿੱਚ ਕੇ ਤਾਂ ਲਿਆ ਸਕਦੀ ਆ?
ਤੂੰ ਵੀ ਆ ਜਾਣਾ ਥੱਲੇ ਨਾਲ ਹੀ।
ਹੂੰ ਨਾ
ਫਿਰ ਹੇਠ ਉੱਤੇ ਡਿੱਗੇ ਰਿਓ ਜੇ।
ਦੋਵੇਂ ਭੈਣ ਭਰਾ ਆ ਜਾ।
ਜਮਾ ਨਹੀਂ ਬਲਕਰਨ, ਇਹ ਗਲਤੀ ਨਹੀਂ ਕਰਨੀ। ਮੈਂ ਮਸਾਂ ਹੀ ਨਹਾ ਧੋ ਕੇ ਆਪਦੇ ਆਪ ਨੂੰ ਸਵਾਰਿਆ।
ਓਹੋ,
ਆ ਵੇਖ।
ਬਹੁਤ ਨੀਵਾਂ ਬਲਕਰਨ ਤੂੰ।
ਹੱਥ ਚੱਕੀ ਇੱਥੋਂ, ਮੈਂ ਇੱਧਰੋਂ ਪਤਾ ਲੱਗ ਜੂ ਲੈਣ ਮੇਰੇ ਕਿੰਨਾ।
ਹੈ ਨਹੀਂ, ਇਹਦੇ ਤੋਂ ਤਾਂ ਤਾਂ ਸੱਤ ਕੁ ਫੁੱਟ ਦੇ ਲਾਗੇ ਵੀ ਮਤਲਬ ਆਹ ਵਾਲੀ ਭਰਤੀ ਹੈਗੀ, ਪਰ ਅਸਲ ਦੇ ਵਿੱਚ ਜੇ ਤੂੰ ਪਿੱਲਰ ਵੇਖੇ ਨਾ ਸਾਰੇ, ਇਹ ਨੌ ਨੌ ਫੁੱਟ ਡੂੰਘੇ ਆ।
ਮਤਲਬ ਤੇਰਾ ਹੱਥ।
ਹਾਂ ਹਾਂ
ਹਾਂ ਪਿੱਲਰ
ਇਹ ਸਾਰੇ ਨੌ ਨੌ ਫੁੱਟ ਡੂੰਘੇ ਆ।
ਬਲਕਰਨ, ਹਾਂ ਉਹ ਯੈਸ ਆ।
ਇਹ ਜਿਹੜੀ ਕੱਲੀ ਨੀਂਹ ਆ, ਇਹ ਹੀ ਸੱਤ ਫੁੱਟ ਡੂੰਘੀ ਆ।
ਹੂੰ
ਇਹਦਾ ਉਦੋਂ ਵੀ ਥੱਲੇ ਦੋ ਦੋ ਫੁੱਟ ਡੂੰਘੇ ਲੈ ਕੇ ਗਏ ਸੀ।
ਇੰਨੀ ਭਰਤੀ ਪਈ, ਪਰ ਸਾਨੂੰ ਭਰਤੀ ਬੜੇ ਵਾਜਬ ਰੇਟ ਤੇ ਪੈ ਗਈ। ਸਾਡੇ ਕੋਲ ਆਪਦੀਆਂ ਜੇਸੀਬੀ ਕਰਕੇ, ਆਪਦੇ ਟਰੈਕਟਰ ਟਰਾਲੇ ਕਰਕੇ।
ਭਾਜੀ ਹੋਣਾ ਦੀ ਆਪਦੀ ਮੋਟੋ ਕੀ ਆਪਦੀ ਜੇਸੀਬੀ ਸੀ ਤੇ ਟਰੱਕ ਵੀ ਆਪਦੇ।
ਆਵੇ ਖੋਸਾ ਖੋਸਾ
ਸਾਡੇ ਕੰਮ ਹੋ ਗਏ।
ਤੇ ਮਿੰਟੋ ਮਿੰਟ ਕੰਮ ਹੋ ਗਏ ਸਾਡੇ।
ਤੇ ਮਨਦੀਪ ਕੌਰ ਨੇ ਫੋਨ ਤੇ ਕਿਹਾ ਜੀ ਪਹੁੰਚੋ, ਮੇਰੇ ਭਰਾਵਾਂ ਨੇ ਮਿੱਟੀ ਪਾਉਣੀ, ਸੋ ਆਹ ਟਰੈਕਟਰ
ਮੈਨੂੰ ਕਹਿਣ ਦੀ ਕੀ ਲੋੜ ਆ, ਇਹਨਾਂ ਦੀ ਆਪਦੀ ਬਥੇਰੀ ਚੱਲਦੀ ਆ, ਆਪਦੇ ਭਾਜੀ ਤੇ ਮੇਰੇ ਨਾਲੋਂ ਜ਼ਿਆਦਾ ਹੀ ਚੱਲਦੀ ਆ।
ਹਾਂ ਤੇ ਅਸੀਂ ਸੱਦ ਕੇ ਜੇਸੀਬੀ ਮਿੰਟੋ ਮਿੰਟ ਆਪਣੇ ਟਰੈਕਟਰ ਤੇ, ਆਪਾਂ ਨੂੰ ਬਹੁਤ ਵਾਜਬ ਰੇਟ ਤੇ, ਇੰਨਾ ਆਫ ਸੀਜ਼ਨ 'ਚ ਵੀ ਮਿੱਟੀ ਪਈ ਆ।
ਹੂੰ
ਇਹ ਹੁੰਦਾ ਆਪਦੇ ਚੀਜ਼ਾਂ ਦਾ ਹਾਂ
ਫਾਇਦਾ, ਸੰਦ ਸਾਧਨ ਬਣਾਇਆ ਦਾ।
ਹਾਂ, ਲੋਕੀ ਪੁੱਛਦੇ ਹੁੰਦੇ ਕਿਵੇਂ ਆ ਬਾਈ, ਇਹਦੇ ਨਾਲ ਦੀ ਇੱਕ ਪੋਪਲੈਨ ਵੀ ਆ ਜਿਹੜੀ ਚੇਨ ਵਾਲੀ ਅੱਗੇ ਆਉਂਦੀ ਹੁੰਦੀ ਆ।
ਹੂੰ
ਓਏ
ਓਏ
ਮੋਟਾ ਉੱਤੇ ਚੜਨ ਉਤਰਨ ਚ ਪਸੀਨੋ ਪਸੀਨੀ ਹੋ ਗਿਆ।
ਵੀਹ ਸਾਲ ਰਾਜਸਥਾਨ, ਮੈਂ ਕਿਹਾ ਵੀਹ ਸਾਲ ਰਾਜਸਥਾਨ ਜੇਸੀਬੀਆਂ ਚਲਾਈਆਂ, ਹੁਣ ਇੰਨਾ ਸਮਾਨ ਬਣਾਵੇ ਉਹਨਾਂ ਕੋਲ।
ਹਾਂ, ਤੇ ਆ ਇੱਧਰਲਾ ਸਾਨੂੰ ਢਾਉਣਾ ਪਿਆ ਸੀ ਕਿਉਂਕਿ ਇੱਧਰ ਉਹ ਬਣਾਇਆ ਸੀ ਰੈਂਪ, ਤੇ ਫਿਰ ਇੱਧਰੋਂ ਹੋਣਾ ਜੇ ਰੈਂਪ।
ਸੰਦ ਸਾਧਨ
ਰੈਂਪ ਵਿਖਾ ਆਪਣਾ, ਮੀਂਹ ਅੱਜ ਵੇਖ ਕਿੰਨਾ ਤੇਜ਼ ਪਿਆ ਸਵੇਰ ਦਾ, ਤੇ ਫਿਰ ਵੀ ਗਿੱਲਾ ਨਹੀਂ।
ਤਾਂ ਅੱਜ ਇਹ ਸਾਰਾ ਰੈਂਪ ਹੋ ਜਾਣਾ ਚਾਹੀਦਾ ਬੰਦ।
ਓਏ ਮਿੱਟੀ ਬਹੁਤ ਜ਼ਿਆਦੀ ਚੀਕਣੀ ਆ ਇਹ,
ਆਵੇ
ਬਹੁਤੀ ਜ਼ਿਆਦਾ ਚੀਕਣੀ ਆ ਇਹ ਤਾਂ, ਤਿਲਕਣ ਨਰੀ ਤਿਲਕਣ ਬੰਦਾ ਡਰ ਆ ਇੱਥੋਂ ਜੇ ਆਵੇ ਪੈਰਾਂ ਦਾ ਹਾਲ।
ਰੈਂਪ ਫੇਰ ਸੁੱਕੇ ਦਾ ਸੁੱਕਾ। ਰੈਂਪ ਵੇ ਮਾੜੇ ਮਾੜੇ ਲਾਦੇ, ਪਰ ਵੇ ਰੈਂਪ ਸੁੱਕੇ ਦਾ ਸੁੱਕਾ ਕਿ ਨਹੀਂ?
ਹੂੰ, ਸਾਰਾ ਸੁੱਕੇ ਦਾ ਸੁੱਕਾ ਜੀ। ਚਲੋ ਜੀ ਇੱਧਰਲੇ ਪਾਸੇ। ਸੋ ਹੁਣ ਸਾਡੇ ਪਰ ਇੱਕ ਪ੍ਰੋਬਲਮ ਹੈ, ਮੀਂਹ ਆ ਜਾਂਦਾ, ਸਾਨੂੰ ਤਾਂ ਮੀਂਹ ਲੈ ਗਿਆ। ਉੱਤੋਂ ਪਸੀਜਨ ਪਸੀਜਨ ਆ ਜਿਹੜੀ ਰਹੀ ਆ, ਵੇਖੋ ਉੱਤੋਂ ਆ ਇੰਨਾ ਟੁੱਟਿਆ ਆ, ਹੱਥ ਲੋ ਕੰਧ ਕਰਤੀ ਆ, ਆ ਵੀ ਇੰਨਾ ਹੀ ਟੁੱਟਣ ਵਾਲਾ ਰਹਿ ਗਿਆ ਤੇ ਬਸ ਫਿਰ ਓਕੇ ਆ। ਕਮੈਂਟ ਕਰਕੇ ਦੱਸੋ ਪਿੱਲਰ ਕਿੰਨੇ ਆ, ਮੈਂ ਇਦਾਂ ਗਿਣਤੀ ਮਰਾ ਦੇਣਾ।
ਆਇਆ ਸੰਦੀਪ ਹੁਣਾਂ ਦਾ।
ਕਿੰਨਾ ਦਾ ਵਰਕਰ?
ਨਹੀਂ, ਉਹ ਹਲੇ ਕਿੱਥੇ ਆਇਆ, ਉਹ ਤਾਂ ਛੁੱਟੀ ਤੇ ਗਿਆ, ਮੁੜਿਆ ਹੀ ਨਹੀਂ ਹਲੇ।
ਸੰਦੀਪ ਹੋਣਾ ਦਾ ਵਰਕਰ।
ਹਾਏ ਹਾਏ, ਕੰਮ ਵੀ ਖੜਾ।
ਉਹ ਉਧਰ ਵੀ ਰੌਲਾ ਪੈਂਦਿਆ ਪੂਰਾ। ਉਧਰੋਂ ਸਾਡਾ ਦੂਜਾ ਕੰਮ ਵਾਲਾ ਬੰਦਾ ਦੂਜਾ ਰਾਜੂ ਬਿਮਾਰ ਆ, ਉਹ ਵੀ ਨਹੀਂ ਆਇਆ, ਦੋ ਦਿਨ ਹੋ ਗਏ।
ਉਧਰੋਂ ਮੀਂਹ ਨੇ ਲਹੂ ਪੀਤਾ।
ਉੱਤੋਂ ਮੀਂਹ ਨੇ ਲਹੂ ਪੀਤਾ।
ਇਹਦਾ ਜੁਵੀ ਸਾਡਾ ਮੱਝਾਂ ਚੋ ਲੈਂਦਾ ਸੀ।
ਉਹਦਾ ਜੂ ਵੀ ਤਗੜਾ ਜਿਹੜਾ ਗਾਵਾਂ ਗੂਵਾਂ ਦਾ ਹੈ, ਮਿੰਟ ਹੀ ਭੜਕਾ ਦਿੰਦਾ।
ਸੋ ਇਸੇ ਦੇ ਨਾਲ ਚਲੋ ਬਾਕੀ ਟਾਈਮ ਖਰਾਬ ਨਾ ਕਰਦੇ ਹੋਏ, ਇਸੇ ਦੇ ਨਾਲ
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਓਨੇ ਟਾਈਮ ਲਈ ਬਾਏ ਬਾਏ, ਟਾਟਾ। ਤੇ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਲਈ ਆਪਣਾ ਇੰਸਟਾਗ੍ਰਾਮ ਹੈਗਾ ਗੁਰਸ਼ਰਨ ਇੱਕ ਸੌ ਸਤਵੰਜਾ,
ਮੰਮੀ ਰੁਕੀ।
ਕੀ ਆ?
ਬਲਕਰਨ ਇੱਕ ਸੌ ਸਤਵੰਜਾ ਤੇ ਸਨੈਪਚੈਟ ਹੈਗੀ ਆ ਸੰਧੂ ਗੱਗੂ ਇੱਕ, Sandhu H U N I ਬਾਈ।
Thank you, ਅੰਨੇ ਵਾਲਾ ਲਵ you.
ਹਾਂਜੀ।